ਮੇਰਾ 2.5 ਲੱਖ ਰੁਪਏ ਠੱਗਿਆ ਗਿਆ ਹੈ। ਇਹ ਕਹਿ ਕੇ ਲਿੱਤਾ ਸੀਗਾ ਵੀ ਮੈਂ ਤੁਹਾਨੂੰ 24 ਘੰਟੇ 'ਚ ਪੈਸੇ ਵਾਪਸੀ ਪਾ ਦਾਂਗਾ, 40 ਦਿਨਾਂ 'ਚ ਤੁਹਾਨੂੰ ਵਰਕ ਪਰਮਿਟ ਲਵਾ ਕੇ ਦੇਵਾਂਗਾ।
ਮੈਂ ਸਤਪਾਲ ਸਿੰਘ ਅੰਬਾਲੇ ਤੋਂ ਆਇਆ ਜੀ। ਮੇਰੇ ਨਾਲ ਵੀ ਜਿਹੜਾ ਐਡਵੋਕੇਟ ਓਂਕਾਰ ਸਿੰਘ ਭਲੂਰ, ਇਹਨਾਂ ਨੇ ਕੰਟੈਕਟ ਕੀਤਾ ਸੀ ਕਿ ਅਸੀਂ USA work permit ਤੇ ਪੂਰੀ ਫੈਮਿਲੀ ਦਾ ਵਰਕ ਪਰਮਿਟ ਲਵਾ ਕੇ ਦੇਵਾਂਗੇ। ਆਪਣੇ ਅਕਾਊਂਟ ਦੇ ਵਿੱਚ ਸਾਡੇ ਕੋਲੋਂ 15 ਲੱਖ ਰੁਪਏ ਜਿਹੜਾ ਕਿ 28 ਨਵੰਬਰ ਨੂੰ ਅਸੀਂ ਇਹਨਾਂ ਨੂੰ ਪਾਇਆ ਤੇ ਇਹਨਾਂ ਨੇ ਕਹਿੰਦੇ ਵੀ ਤੁਹਾਨੂੰ 24 ਘੰਟੇ ਦੇ ਵਿੱਚ ਜਿਹੜਾ ਤੁਹਾਨੂੰ ਰਿਫੰਡ ਹੋ ਜਾਏਗਾ, ਲੇਕਿਨ ਕੋਈ ਰਿਫੰਡ ਨਹੀਂ ਹੋਇਆ।
ਐਸਐਸਪੀ ਸਾਹਿਬ।
ਹਾਂਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ।
ਸਰ, ਮੈਂ ਬੇਨਤੀ ਇਹ ਕਰਦਾ ਕਿ ਮੇਰੇ ਕੋਲ ਨਾ ਇੱਥੇ ਲੋਕ ਇੱਥੇ ਦੇ ਪਰੇਸ਼ਾਨ ਹੋ ਕੇ ਵਿਚਾਰੇ ਆਏ ਆ। ਮੋਗੇ ਦਾ ਕੋਈ ਏਜੰਟ ਆ ਜੀ ਆਪਣੇ ਓਂਕਾਰ ਸਿੰਘ ਪਟਨੂਰ। ਮੈਂ ਇਹਨਾਂ ਦਾ ਪੂਰਾ ਸਾਥ ਦਊਂਗਾ, ਜਿੱਥੇ ਮੇਰੀ ਲੋੜ ਆ, ਮੈਨੂੰ ਜਿੱਥੇ ਕਿਤੇ ਜਾਣਾ ਪੈਣਾ ਮੈਂ ਨਾਲ ਜਾਊਂਗਾ।
ਤੁਹਾਡੀ ਵੀਡੀਓ ਵੀ ਸੀਗੀ, ਤੁਸੀਂ ਤਾਂ ਇੰਨੇ ਅੱਕ ਗਏ, ਤੁਸੀਂ ਆਪਣੇ ਆਪ ਤੇ ਤੇਲ ਵੀ ਪਾ ਲਿਆ। ਕੀ ਤੁਹਾਡੇ ਨਾਲ ਕਿੰਨੇ ਦੀ ਠੱਗੀ ਹੋਈ, ਕਿੱਦਾਂ ਕਿੱਦਾਂ ਹੋਈ?
8.5 ਲੱਖ ਦੀ ਠੱਗੀ ਹੋਈ ਜੀ।
8.5 ਲੱਖ ਦੀ। ਕੈਸ਼ ਦਿੱਤਾ ਸੀ ਕਿ ਕਿਵੇਂ ਦਿੱਤਾ?
ਚੈੱਕ ਥਰੂ ਦਿੱਤਾ ਸੀ।
ਚੈੱਕ ਥਰੂ ਦਿੱਤਾ।
ਹਾਂਜੀ। ਤੇ ਡੇਢ ਮਹੀਨੇ 'ਚ ਕਹਿੰਦਾ ਬਾਹਰ ਭੇਜ ਦੂੰ।
ਮੈਂ ਇਸ ਸਮੇਂ ਜਲੰਧਰ ਕਾਰਪੋਰੇਸ਼ਨ ਆਫਿਸ ਬੈਠਾ ਹਾਂ, ਮੇਰੇ ਨਾਲ ਡਿਪਟੀ ਮੇਅਰ ਨੇ ਮਲਕੀਤ ਸਿੰਘ ਸੁਬਾਣਾ, ਔਰ ਮੁੱਦਾ ਇਹ ਆ ਕਿ ਇਹਨਾਂ ਦੇ ਕੋਲ ਕੁਝ ਲੋਕ ਪਹੁੰਚੇ ਨੇ ਜਿਨ੍ਹਾਂ ਨੂੰ ਏਜੰਟ ਨੇ ਠੱਗਿਆ। ਹਾਲਾਂਕਿ ਉਹ ਜਲੰਧਰ ਦੇ ਨਹੀਂ ਆ, ਕਿੱਥੇ ਠੱਗਿਆ, ਕਿਵੇਂ ਠੱਗਿਆ, ਸਾਰਾ ਕੁਝ ਕਹਾਂਗੇ। ਪਰ ਤੁਹਾਨੂੰ ਪਤਾ ਹੈ ਕਿ ਪੰਜਾਬ ਦੀ ਇਹ ਬਹੁਤ ਤਰਾਸਦੀ ਹੈ ਕਿ ਪੰਜਾਬ ਦੇ ਲੋਕ ਜਿਹੜੇ ਨੇ ਕਿਉਂਕਿ ਪ੍ਰਵਾਸ ਕਰਨਾ ਚਾਹੁੰਦੇ ਆ, ਇੱਥੋਂ ਬਾਹਰ ਜਾਣਾ ਚਾਹੁੰਦੇ ਆ, ਪਰ ਅਕਸਰ ਏਜੰਟ ਠੱਗਦੇ ਆ ਤੇ ਫਿਰ ਬਾਅਦ ਵਿੱਚ ਕਿਲਕਾਰੀਆਂ ਮਾਰਦੇ ਜਿਹੜਾ ਆ ਆਪਣਾ ਪਿੱਛਾ ਛਡਾ ਲੈਂਦੇ ਆ। ਫਿਲਹਾਲ ਇਹ ਮੁੱਦਾ ਕੀ ਆ? ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਅੱਛਾ, ਇਹ ਮੁੱਦਾ ਕੀ ਹੈ, ਇਹ ਕਿੱਥੋਂ ਆਏ ਆ ਤੁਹਾਡੇ ਕੋਲੇ ਸਾਰੇ ਜਣੇ?
ਪਹਿਲਾਂ ਤਾਂ ਮੈਂ ਤੁਹਾਡਾ ਮੀਡੀਆ ਦੇ ਰਾਹੀਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਜਿਹੜੇ ਸਾਡੇ ਤੁਸੀਂ ਗੱਲਾਂ ਜਾਂ ਸਾਡਾ ਕੋਈ ਮੁੱਦਾ ਅਫਸਰਾਂ ਤੱਕ ਜਾਂ ਲੋਕਾਂ ਤੱਕ ਪਹੁੰਚਾਉਂਦੇ, ਮੈਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦਾ jagbani ਦਾ ਜੀ। ਮੁੱਦਾ ਇਹ ਆ ਕਿ ਭਾਜੀ ਮੈਂ ਪਿਛਲੀ ਫੇਰੀ 'ਚ ਮੈਂ ਯੂਰਪ ਗਿਆ ਸੀ, ਉੱਥੇ ਮੈਨੂੰ ਮੇਰੇ ਵੀਰ ਕੁਲਵਿੰਦਰ ਫਰਾਂਸ ਤੇ ਯਾਦਵਿੰਦਰ ਬਰਾੜ, ਜੋ ਉੱਥੇ ਕਿਤੇ ਕੋਈ ਪ੍ਰੋਬਲਮ ਹੋ ਜਵੇ ਜਿੱਦਾਂ ਇਹ ਮੁੱਦਾ ਆ, ਉਹ ਫਿਰ ਉਹ ਦੋਨੇ ਉੱਥੇ ਵੀਰ ਸੇਵਾ ਕਰਦੇ, ਇਹ ਸੇਵਾ ਸਭ ਤੋਂ ਵੱਡੀ ਸੇਵਾ ਆ। ਮੈਂ ਉਹਨਾਂ ਵਿੱਚ ਰਿਹਾ, ਬਹੁਤ ਵਧੀਆ ਇਨਸਾਨ ਹੈ ਯਾਦਵਿੰਦਰ ਤੇ ਕੁਲਵਿੰਦਰ। ਉਹਨਾਂ ਦੇ ਥਰੂ ਮੈਨੂੰ ਮਲੂਕਾ ਮੇਰਾ ਵੀਰ ਮਿਲਿਆ ਜੀ। ਮਲੂਕਾ ਅੱਜ ਮੇਰੇ ਕੋਲ ਇਹ ਕੇਸ ਲੈ ਕੇ ਆਇਆ। ਇਹ ਬੰਦੇ ਇੰਨੇ ਕੁ ਪਰੇਸ਼ਾਨ ਆ jagbani ਦੇ, ਉੱਥੋਂ ਆਏ ਆ ਜੀ ਆਪਣੇ ਮੋਗੇ ਤੋਂ, ਇੰਨੇ ਕੁ ਪਰੇਸ਼ਾਨ ਆ ਭਾਜੀ ਕਿ ਇਹਨਾਂ ਨੂੰ ਮੇਰੇ ਕੋਲ ਆਉਣਾ ਪਿਆ ਗਿਆ, ਕਿਉਂਕਿ ਦੇਖੋ ਕਿੱਦਾਂ ਇਹ ਆਪਣਾ ਸਮਾਂ ਕੱਢ ਕੇ ਪੈਸੇ ਲਾ ਕੇ ਵਿਚਾਰੇ ਕਿਰਾਇਆ ਲਾ ਕੇ, ਕੋਈ ਅੰਬਾਲੇ ਤੋਂ ਆਇਆ, ਕੋਈ ਪਟਿਆਲੇ ਤੋਂ ਆਇਆ, ਕੋਈ ਮੋਗੇ ਤੋਂ ਆਇਆ। ਇਸ ਲਈ ਮੈਂ ਸਾਰੇ ਅਫਸਰ ਸਾਹਿਬਾਨਾਂ ਨੂੰ ਇਹ ਕਹਿਣਾ ਕਿ ਜਿਹੜਾ ਕੋਈ ਇੱਦਾਂ ਦਾ ਮੁੱਦਾ ਆ, ਜੋ ਕੋਈ ਪ੍ਰੋਬਲਮ ਆ, ਮੌਕੇ ਤੇ ਇਹਨਾਂ ਦਾ ਹੱਲ ਕਰਾਉਣ ਕਿ ਇਹਨਾਂ ਨੂੰ ਵਿਚਾਰਿਆਂ ਨੂੰ ਐਡੀ ਦੂਰ ਆਉਣ ਦੀ ਲੋੜ ਨਾ ਪੈਂਦੀ ਭਾਜੀ। ਮੁੱਦਾ ਇਹ ਆ ਕਿ ਉੱਥੇ ਦਾ ਕਿ ਇੱਕ ਮੋਗੇ ਦਾ ਇੱਕ ਏਜੰਟ ਆ ਓਂਕਾਰ ਸਿੰਘ ਪੰਟੂਰ, ਤੇ ਉਹਨੇ ਇਹਨਾਂ ਦੇ ਪੈਸੇ ਹੜੱਪ ਲਏ ਆ ਏਜੰਟੀ ਵਿੱਚ। ਕਿਸੇ ਨੇ ਕਿਹਾ 15 ਲੱਖ ਰੁਪਏ ਦੇ ਦਿਓ ਜੀ, ਤੁਹਾਨੂੰ ਚੈੱਕ ਦੇ ਦਿੰਦੇ। ਇਹਨਾਂ ਨੇ ਵਿਚਾਰਿਆਂ ਨੇ 15-15 ਲੱਖ ਰੁਪਏ ਦੇ ਕੇ ਉਹਨਾਂ ਨੂੰ ਚੈੱਕ, ਇਹਨਾਂ ਨੂੰ ਚੈੱਕ ਦਿੱਤੇ ਉਹਨਾਂ ਨੇ। ਉਹ ਹੁਣ ਕਹਿੰਦੇ ਆ ਕਿ ਨਾ ਤੁਹਾਡੇ ਪੈਸੇ ਦੇਣੇ, ਨਾ ਕੋਈ ਤੁਹਾਡਾ ਕੋਈ ਸਾਡੇ ਨਾਲ ਕੋਈ ਮਤਲਬ ਆ, ਤੁਹਾਡੇ ਪੈਸੇ ਮਿੱਟੀ ਆ। ਪਰ ਉਹਦਾ ਜਿਹੜਾ ਕਲਰਕ ਆ, ਇਹਨਾਂ ਨੇ ਵੀਡੀਓ ਵੀ ਬਣਾਈ, ਮੁੰਡਾ ਇੱਕ ਨਾਲ ਦਾ ਆਇਆ ਵਿਚਾਰਾ, ਉਹ ਥਾਣੇ ਵਿੱਚ ਵੀ ਗਿਆ, ਉਹਨੇ ਆਪਣੇ ਉੱਤੇ ਪੈਟਰੋਲ ਵੀ ਪਾਇਆ ਤੇ ਕਿ ਉਹ ਪੁਲਿਸ ਨੂੰ ਇਹ ਕਿਹਾ ਕਿ ਮੇਰੀ ਸੁਣਵਾਈ ਕੀਤੀ ਜਾਵੇ, ਪਰਚਾ ਕੀਤਾ ਜਾਵੇ, ਮੇਰੇ ਪੈਸੇ ਮਰੇ, ਮੇਰਾ 8 ਲੱਖ, 10 ਲੱਖ, 15 ਲੱਖ, ਪਰ ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ।
ਅੱਛਾ, ਤੁਹਾਡੇ ਨਾਲ ਕਿਸੇ ਦਾ ਰਾਬਤਾ ਹੋਇਆ? ਉੱਥੇ ਦੀ ਕਾਰਪੋਰੇਸ਼ਨ ਦੇ ਕਿਸੇ ਮੇਅਰ ਜਾਂ ਡਿਪਟੀ ਮੇਅਰ ਨਾਲ ਰਾਬਤਾ ਹੋਇਆ?
ਉੱਥੇ ਮੇਰੇ ਨਾਲ ਕੋਈ ਰਾਬਤਾ ਨਹੀਂ ਹੋਇਆ। ਹੁਣ ਮੈਂ ਚਾਹੁੰਦਾ ਕਿ ਮੈਂ ਉੱਥੇ ਦੇ ਐਸਐਸਪੀ ਸਾਹਿਬ ਨੂੰ ਕਹਾਂ ਕਿ ਮੇਰੇ ਕੋਲ ਲੋਕ ਵਿਚਾਰੇ ਪਰੇਸ਼ਾਨ ਹੋ ਕੇ ਆਏ ਹੋਏ ਆ ਤੇ ਮੈਂ ਉਹਨਾਂ ਨਾਲ ਗੱਲ ਕਰਾਂ ਐਸਐਸਪੀ ਸਾਹਿਬ ਨਾਲ।
ਤੁਸੀਂ ਲਾ ਸਕਦੇ ਇੱਦਾਂ ਕਾਲ?
ਮੈਂ ਲਾ ਸਕਦਾ। ਦਿਓ ਜੀ ਮੈਨੂੰ ਨੰਬਰ ਦਿਓ ਜੀ ਐਸਐਸਪੀ ਸਾਹਿਬ।
ਜੀ, ਇਹ ਐਸਐਸਪੀ ਸਾਹਿਬ ਨਾਲ ਗੱਲ ਕਰਨਗੇ, ਕਿਉਂਕਿ ਪਿੱਛੇ ਜੇਕਰ ਤੁਹਾਨੂੰ ਦਿਖਾਇਆ ਜਾਵੇ ਕਿ ਇਹ ਮੁੰਡੇ ਜਿਹੜੇ ਨੇ ਜਾਂ ਇਹ ਕਹਿ ਲਓ ਕਿ ਆਪਣੇ ਘਰਾਂ ਤੋਂ ਕੋਈ ਪਟਿਆਲਾ, ਅੰਬਾਲਾ ਤੋਂ ਆਇਆ ਆ, ਇਹ ਬਹੁਤ ਜ਼ਿਆਦਾ ਦੁਖੀ ਹੋ ਕੇ ਇੱਥੇ ਪਹੁੰਚੇ ਨੇ, ਕਿਉਂਕਿ ਇਹਨਾਂ ਦੇ 15 15, 16 16 ਲੱਖ ਰੁਪਇਆ ਜਿਹੜਾ ਫਸਿਆ ਹੋਇਆ। ਦੇਖਦੇ ਹਾਂ ਕਿ ਕਾਲ ਲਾ ਕੇ ਕੀ ਕਹਿੰਦੇ ਨੇ ਐਸਐਸਪੀ ਸਾਹਿਬ ਨੂੰ ਤੇ ਫਿਰ ਅਗਲੀ ਕਾਰਵਾਈ ਕਿਵੇਂ ਹੁੰਦੀ ਆ।
89 6284
628489 8061।
89 80 61।
SSP Ajay Gandhi sir.
Hello.
SSP ਸਾਹਿਬ, ਸਤਿ ਸ਼੍ਰੀ ਅਕਾਲ ਸਰ।
ਹਾਂਜੀ। ਸਤਿ ਸ੍ਰੀ ਅਕਾਲ।
ਸਰ, ਮੈਂ ਡਿਪਟੀ ਮੇਅਰ ਬੋਲ ਰਿਹਾ ਜੀ, ਮਲਕੀਤ ਸਿੰਘ ਸੁਭਾਨਾ ਜੀ, ਜਲੰਧਰ ਤੋਂ ਜੀ।
ਹਾਂਜੀ, ਦੱਸੋ ਜੀ।
ਸਰ, ਮੈਂ ਬੇਨਤੀ ਇਹ ਕਰਦਾ ਕਿ ਮੇਰੇ ਕੋਲ ਨਾ ਇੱਥੇ ਲੋਕ ਇੱਥੇ ਦੇ ਪਰੇਸ਼ਾਨ ਹੋ ਕੇ ਵਿਚਾਰੇ ਆਏ ਆ। ਮੋਗੇ ਦਾ ਕੋਈ ਏਜੰਟ ਆ ਜੀ ਆਪਣੇ ਓਂਕਾਰ ਸਿੰਘ ਪਟਨੂਰ, ਜਿਹਨੇ ਇਹਨਾਂ ਦਾ 15-15 ਲੱਖ ਰੁਪਇਆ ਲੋਕਾਂ ਦਾ, ਭੋਲੇ ਭਾਲੇ ਲੋਕਾਂ ਨੂੰ ਆਪਣੀ ਏਜੰਟੀ ਵਿੱਚ ਫਸਾ ਕੇ ਇਹਨਾਂ ਦੇ ਪੈਸੇ ਮਰਵਾ ਲਏ।
ਅੱਛਾ।
ਹੁਣ ਵਿਚਾਰੇ ਕਿਰਾਏ ਭਾੜੇ ਲਾ ਕੇ ਟਾਈਮ ਭਾਜੀ ਕੱਢ ਕੇ ਮੇਰੇ ਕੋਲ ਪਹੁੰਚੇ।
ਤੁਸੀਂ ਭੇਜੋ ਮੇਰੇ ਕੋਲ, ਕੋਈ ਨਹੀਂ, ਮੈਂ ਕਰਾਨਾ ਇਹਨਾਂ ਦਾ ਭੇਜ।
ਮੈਂ ਭਾਜੀ ਤੁਹਾਡੇ ਕੋਲ ਭੇਜਣ ਲੱਗਾ ਇਹਨਾਂ ਦੇ ਜਿਹੜੇ। ਓਕੇ ਜੀ, ਫੋਨ ਕਰਤਾ ਜੀ ਉਹਨਾਂ ਨੇ।
ਗੱਲ ਹੋਈ ਐਸਐਸਪੀ ਸਾਹਿਬ ਨਾਲ, ਪਰ ਅੱਛਾ, ਤੁਹਾਨੂੰ ਲੱਗਦਾ ਕਿਉਂਕਿ ਇਹ ਕੇਸ ਜਿਹੜੇ ਹੁੰਦੇ ਨਾ, ਇਹ ਲਮਕ ਜਾਂਦੇ ਬਹੁਤਾ ਚਿਰ ਜੇ ਪੈਰਵਾਈ ਨਾ ਕੀਤੀ ਜਾਵੇ, ਤੁਸੀਂ ਇਹਨਾਂ ਦਾ ਕਿੱਥੋਂ ਤੱਕ ਸਾਥ ਦਿਓਗੇ?
ਮੈਂ ਇਹਨਾਂ ਦਾ ਪੂਰਾ ਸਾਥ ਦਊਂਗਾ, ਜਿੱਥੇ ਮੇਰੀ ਲੋੜ ਆ, ਮੈਨੂੰ ਜਿੱਥੇ ਕਿਤੇ ਜਾਣਾ ਪੈਣਾ ਮੈਂ ਨਾਲ ਜਾਊਂਗਾ। ਫਿਰ ਸਾਡੇ ਕੈਬਨਿਟ ਦੀ ਫਿਰ ਬਦਲੀ ਹੋਈ ਆ ਜੀ ਤੇ ਸੰਜੀਵ ਅਰੋੜਾ ਜੀ ਸਾਡੇ ਬਹੁਤ ਸਤਿਕਾਰਯੋਗ ਹੈ, ਉਹਨਾਂ ਨੇ ਮੰਤਰੀ ਲਾਏ ਆ ਜੀ NRI, ਤੇ ਮੈਂ ਇਹ ਮੁੱਦੇ ਤੇ ਉਹਨਾਂ ਨਾਲ ਡਿਸਕਸ ਕਰਾਂਗਾ ਜੀ।
ਜੀ, ਬਹੁਤ ਚੰਗੀ ਗੱਲ ਆ। ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜਿਨ੍ਹਾਂ ਦੀਆਂ ਠੱਗੀਆਂ ਹੋਈਆਂ, ਕਿਉਂਕਿ ਇਹ ਮੇਅਰ ਸਾਹਿਬ ਦਾ ਆਫਿਸ ਹੈ, ਇੱਥੇ ਉਹ ਬੈਠੇ ਨੇ ਔਰ ਤੁਹਾਨੂੰ ਉਹਨਾਂ ਦੇ ਨਾਲ ਜਿਹੜੀ ਗੱਲਬਾਤ ਅਸੀਂ ਉਹ ਵੀ ਦਿਖਾਉਂਦੇ ਹਾਂ। ਤੁਸੀਂ ਦੇਖਿਓ, ਜੇ ਕੈਮਰਾ ਪੈਨ ਕੀਤਾ ਜਾਵੇ ਤਾਂ ਇਹ ਉਹ ਮੁੰਡੇ ਨੇ ਜਾਂ ਉਹ ਘਰ ਨੇ ਜਿਹੜੇ ਕਿ 15 15, 16 16 ਲੱਖ 'ਚ ਠੱਗੇ ਗਏ ਨੇ। ਅੱਛਾ, ਤੁਹਾਡੇ ਕਿੰਨੇ ਪੈਸੇ ਠੱਗੇ ਗਏ ਆ? ਤੁਹਾਨੂੰ ਕੀ ਤੁਹਾਡੇ ਨਾਲ ਵਾਅਦਾ ਕੀਤਾ ਸੀਗਾ?
ਮੇਰਾ 2.5 ਲੱਖ ਰੁਪਏ ਠੱਗਿਆ ਗਿਆ। ਇਹ ਕਹਿ ਕੇ ਲਿੱਤਾ ਸੀਗਾ ਵੀ ਮੈਂ ਤੁਹਾਨੂੰ 24 ਘੰਟੇ 'ਚ ਪੈਸੇ ਵਾਪਸੀ ਪਾ ਦਾਂਗਾ, 40 ਦਿਨਾਂ 'ਚ ਤੁਹਾਨੂੰ ਵਰਕ ਪਰਮਿਟ ਲਵਾ ਕੇ ਦੇਵਾਂਗਾ।
ਮੁੜ ਕੇ ਮੇਰੇ ਨਾਲ ਵਾਅਦਾ ਕਰਦੇ ਰਹੇ ਵੀ ਤੈਨੂੰ ਇੰਝ ਦੇਵਾਂਗਾ ਪੈਸੇ, ਇੰਝ ਦੇਵਾਂਗਾ, ਚੈੱਕ ਵੀ ਦਿੱਤਾ, ਮੁੜ ਕੇ ਪੈਸੇ ਨਹੀਂ ਦਿੱਤੇ ਉਹਨਾਂ ਨੇ।
ਪੈਸੇ ਨਹੀਂ ਦਿੱਤੇ?
ਨਹੀਂ ਦਿੱਤੇ ਜੀ, ਲਾਰਾ ਲਾ ਕੇ ਚੱਲ ਗਏ ਉਰੋਂ ਜੀ।
ਕਿੱਥੋਂ ਕਿੱਥੋਂ ਆਏ ਹੋ ਤੁਸੀਂ?
ਅਸੀਂ ਦੇਵੀਗੜ੍ਹ ਦੇ ਕੋਲ ਪਿੰਡ ਪੈਂਦਾ ਭੁੰਨਰੇੜੀ ਜੀ, ਉੱਧਰੋਂ ਆਏ।
ਉੱਥੋਂ ਆਏ ਹੋ?
ਹਾਂਜੀ।
ਠੀਕ ਹੈ। ਤੁਹਾਡਾ ਕੀ ਕੇਸ ਹੈ?
ਵੀਰ ਜੀ, ਮੈਂ ਸਤਪਾਲ ਸਿੰਘ ਅੰਬਾਲੇ ਤੋਂ ਆਇਆ ਜੀ। ਮੇਰੇ ਨਾਲ ਵੀ ਜਿਹੜਾ ਐਡਵੋਕੇਟ ਓਂਕਾਰ ਸਿੰਘ ਭਲੂਰ, ਇਹਨਾਂ ਨੇ ਕੰਟੈਕਟ ਕੀਤਾ ਸੀ ਕਿ ਅਸੀਂ USA work permit 'ਤੇ ਪੂਰੀ ਫੈਮਿਲੀ ਦਾ ਵਰਕ ਪਰਮਿਟ ਲਵਾ ਕੇ ਦੇਵਾਂਗੇ ਔਰ ਇੱਕ ਮਹੀਨੇ ਦੇ ਵਿੱਚ ਸਾਨੂੰ ਰਿਟਨ ਦੇ ਵਿੱਚ ਆਪਣੇ ਲੈਟਰ ਪੈਡ 'ਤੇ ਲਿਖ ਕੇ ਦਿੱਤਾ ਔਰ ਸਾਨੂੰ ਚੈੱਕ ਦਿੱਤਾ ਕਿ ਅਸੀਂ ਤੁਹਾਡੇ ਕੋਲੋਂ ਕੋਈ ਪੈਸਾ ਨਹੀਂ ਲੈਣਾ, ਇੱਕ ਵਾਰੀ ਪੈਸਾ ਜਿਹੜਾ ਕੰਪਨੀ ਦੇ ਅਕਾਊਂਟ 'ਚ ਟ੍ਰਾਂਸਫਰ ਹੋਏਗਾ ਅਤੇ ਫਿਰ ਤੁਹਾਨੂੰ ਰਿਫੰਡ ਹੋ ਜਾਏਗਾ। ਇਹਨਾਂ ਨੇ ਆਪਣੇ ਅਕਾਊਂਟ ਦੇ ਵਿੱਚ ਸਾਡੇ ਕੋਲੋਂ 15 ਲੱਖ ਰੁਪਇਆ ਜਿਹੜਾ ਕਿ 28 ਨਵੰਬਰ ਨੂੰ ਅਸੀਂ ਇਹਨਾਂ ਨੂੰ ਪਾਇਆ ਅਤੇ ਇਹਨਾਂ ਨੇ ਕਹਿੰਦੇ ਵੀ ਤੁਹਾਨੂੰ 24 ਘੰਟੇ ਦੇ ਵਿੱਚ ਜਿਹੜਾ ਤੁਹਾਨੂੰ ਰਿਫੰਡ ਹੋ ਜਾਏਗਾ, ਲੇਕਿਨ ਕੋਈ ਰਿਫੰਡ ਨਹੀਂ ਹੋਇਆ। ਉਸ ਤੋਂ ਬਾਅਦ ਇਹ ਸਾਰੇ ਸਕੈਂਡਲ ਦੇ ਵਿੱਚ ਐਡਵੋਕੇਟ ਓਂਕਾਰ ਸਿੰਘ ਭਲੂਰ, ਜੋ ਕਿ ਬਾਘਾ ਪੁਰਾਣਾ ਚੈਂਬਰ ਨੰਬਰ 24 ਦੇ ਵਿੱਚ ਬੈਠਦੇ ਨੇ, ਇਹਨਾਂ ਦੇ ਨਾਲ ਇਹਨਾਂ ਦਾ ਕਲਰਕ ਸਤਨਾਮ ਸਿੰਘ, ਜੋ ਕਿ ਨਾਲ ਬਾਘੇ ਪੁਰਾਣੇ ਦੇ ਨਾਲ ਪਿੰਡ ਪੈਂਦਾ ਕੋਟਲਾ ਮੇਹਰ ਸਿੰਘ ਵਾਲਾ, ਉੱਥੇ ਦਾ ਰਹਿਣ ਵਾਲਾ ਉਹ, ਔਰ ਇਹਨਾਂ ਦੀ ਵਾਈਫ ਮੀਨੂ ਕੁਮਾਰੀ, ਜੋ ਕਿ ਮੁਕੇਰੀਆਂ ਦੇ ਕੋਲ ਪਿੰਡ ਦੇਵੀਦਾਸ ਦੀ ਰਹਿਣ ਵਾਲੀ ਹੈ। ਤਿੰਨੇ ਇਸ ਫਰਾਡ ਦੇ ਵਿੱਚ ਨੇ। ਅਗਰ ਇਹਨਾਂ ਦੇ ਘਰ ਗੱਲ ਕਰਦੇ ਆ ਤਾਂ ਇਹਨਾਂ ਦੀ ਵਾਈਫ ਕਹਿੰਦੀ ਮੈਂ ਕੱਪੜੇ ਪਾੜ ਕੇ ਥਾਣੇ ਚਲੀ ਜਾਊਂਗੀ, ਅਤੇ ਇਹਨਾਂ ਦਾ ਜਿਹੜਾ ਕਲਰਕ ਹੈ ਸਤਨਾਮ ਸਿੰਘ, ਉਹ ਸਾਡੇ ਕੋਲ ਵੀਡੀਓ ਪਈਆਂ ਉਹਨਾਂ ਦੀਆਂ, ਉਹ ਧਮਕੀ ਦਿੰਦਾ ਕਿ ਤੁਸੀਂ ਮੇਰਾ ਕੀ ਕਰ ਲਓਗੇ, ਤੁਸੀਂ ਜੇ ਦੇਖ ਲਾਂਗੇ ਅਸੀਂ ਤੁਹਾਨੂੰ, ਅਸੀਂ ਪੈਸੇ ਨਹੀਂ ਦਿੰਦੇ। ਜਦੋਂ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਗੱਲ ਕਰਨ ਦੀ ਕੋਸ਼ਿਸ਼ ਕੀਤੀ ਆ, ਤਾਂ ਅੱਗੋਂ ਗੱਲ ਨਹੀਂ ਕਰਦੇ। ਫੋਨ ਨੰਬਰ ਇਹਨਾਂ ਦੇ ਸਾਰੇ ਸਵਿਚ ਆਫ ਨੇ, ਸਿਰਫ WhatsApp 'ਤੇ ਇਹਨਾਂ ਦੀ ਆਡੀਓ ਕਾਲਿੰਗ ਚੱਲ ਰਹੀ ਹੈ ਅਤੇ ਕੋਈ ਵੀ ਆਇਆ ਗਿਆ ਨਹੀਂ ਦੇ ਰਹੇ। ਸਾਡੇ ਤੱਕ ਪੈਸੇ ਫਸ ਗਿਆ ਜੀ। ਅਸੀਂ ਅੱਜ ਮੇਅਰ ਸਾਹਿਬ ਕੋਲ ਆਏ ਹਾਂ। ਮੈਂ ਅੰਬਾਲੇ ਤੋਂ ਆਇਆ, ਸਵੇਰ ਦਾ 5 ਵਜੇ ਦਾ ਚੱਲਿਆ ਅਤੇ ਇਸ ਉਮੀਦ ਦੇ ਵਿੱਚ ਆਏ ਹਾਂ ਕਿ ਮੇਅਰ ਸਾਹਿਬ ਸਾਡੀ ਮਦਦ ਕਰਨਗੇ ਔਰ ਸਾਡੇ ਜਿਹੜੇ ਪੈਸੇ ਸਾਨੂੰ ਵਾਪਸ ਮਿਲਣਗੇ ਜੀ।
ਠੀਕ। ਅੱਛਾ, ਤੁਸੀਂ ਕਿੱਥੋਂ ਆਏ ਹੋ?
ਅਸੀਂ ਫਰੀਦਕੋਟ ਜ਼ਿਲ੍ਹੇ ਤੋਂ ਜੀ।
ਫਰੀਦਕੋਟ ਜ਼ਿਲ੍ਹੇ ਤੋਂ। ਪਿੰਡ ਪੈਂਦਾ ਲਾਗੇ ਕੋਈ?
ਹਾਂਜੀ, ਬੜਾ ਭਾਈਕਾ ਜੀ।
ਬੜਾ ਭਾਈਕਾ। ਅੱਛਾ, ਕਿੰਨੇ ਪਹਿਲਾਂ ਤਾਂ ਏਜੰਟ ਦਾ ਨਾਂ ਜਿਹੜਾ ਕਲੀਅਰ ਦੱਸਿਓ ਕੀ ਹੈ?
ਐਡਵੋਕੇਟ ਓਂਕਾਰ ਸਿੰਘ ਭਲੂਰ ਜੀ।
ਭਲੂਰ।
ਹਾਂਜੀ।
ਠੀਕ ਹੈ। ਕਿੰਨੇ ਪੈਸੇ ਤੁਹਾਡੇ ਠੱਗੇ ਹੋਏ?
7.5 ਲੱਖ ਰੁਪਏ ਠੱਗਿਆ ਜੀ।
7.5 ਲੱਖ?
7 ਲੱਖ।
7 ਲੱਖ ਪੂਰਾ। ਕੀ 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 ਕਹਿੰਦਾ ਸੀਗਾ ਵੀ ਕਦੋਂ ਕਿੰਨਾ ਵੀ ਤੁਹਾਡਾ ਲੱਗ ਜਾਊਗਾ ਵੀਜ਼ਾ, ਕੀ ਡੀਲ ਹੋਈ ਸੀ?
ਕਹਿੰਦਾ ਮੈਂ 4 ਮਹੀਨਿਆਂ 'ਚ ਤੁਹਾਨੂੰ ਵੀਜ਼ਾ ਲਵਾ ਦੂੰਗਾ।
ਵਰਕ ਪਰਮਿਟ ਕਹਿੰਦਾ ਸੀ?
ਹਾਂ, ਵਰਕ ਪਰਮਿਟ ਜੀ।
ਠੀਕ ਹੈ। ਤੁਸੀਂ ਇਹਨਾਂ ਦੇ ਨਾਲ ਹੋ? ਅੱਛਾ, ਕੀ ਤੁਹਾਡੀ ਕੀ ਗੱਲ ਹੋਈ ਸੀ? ਕਿਉਂਕਿ ਮੈਨੂੰ ਲੱਗਦਾ ਅੰਕਲ ਨੂੰ ਘੱਟ ਪਤਾ ਹੋਣਾ ਤੁਹਾਡੇ, ਤੁਸੀਂ ਵੀ ਨਾਲ ਗਏ ਸੀਗੇ? ਕੀ ਗੱਲ ਹੋਈ ਸੀਗੀ?
ਇਹੀ ਸੀਗੀ ਵੀ ਤੁਹਾਡਾ ਵਰਕ ਪਰਮਿਟ ਲਵਾ ਦੂੰਗਾ 4 ਮਹੀਨਿਆਂ 'ਚ।
4 ਮਹੀਨੇ ਚ ਵਰਕ ਪਰਮਿਟ ਆ ਗਈ।
ਹਾਂਜੀ, ਜੇਕਰ ਨਾ ਲੱਗਿਆ ਤੁਹਾਡੇ ਸਾਰੇ ਪੈਸੇ ਰਿਫੰਡ।
ਤੇ ਕਿੰਨੇ ਕਿੰਨੇ ਮਹੀਨਿਆਂ ਦੀ ਖੱਜਲ ਖੁਆਰੀ ਤੋਂ ਬਾਅਦ ਤੁਸੀਂ ਪੈਸੇ ਦੁਬਾਰਾ ਮੰਗੇ?
ਅਸੀਂ 5-6 ਮਹੀਨੇ ਸਾਨੂੰ ਖੱਜਲ ਖੁਆਰ ਕਰਦਾ ਰਿਹਾ, ਉਹ ਤੋਂ ਬਾਅਦ ਚੈੱਕ ਦੇ ਤੇ ਵੀ ਤੁਹਾਨੂੰ ਪੈਸੇ ਉਹ ਕਰ ਦੂੰਗਾ। ਇੱਦਾਂ ਕਰਦਾ ਕਰਦਾ ਜੀ ਹੁਣ ਮੇਰੇ ਹਿਸਾਬ ਨਾਲ 1.5-2 ਸਾਲ ਹੋ ਗਏ।
ਚੈੱਕ ਜਿਹੜੇ ਤੁਹਾਨੂੰ ਦਿੱਤੇ ਆ ਉਹ ਕੈਸ਼ ਨਹੀਂ ਹੋਏ?
ਉਹਨਾਂ 'ਤੇ ਸਿਗਨੇਚਰ ਗਲਤ ਹੈ ਜੀ।
ਸਿਗਨੇਚਰ ਗੱਲ ਤੇ ਫਿਰ ਤਾਂ ਫਰਾਡੈਂਟ ਦਾ ਮਾਮਲਾ ਤੁਸੀਂ ਉਹ ਦਿਖਾਇਆ ਨਹੀਂ ਵੀ ਉਹ ਫਰਾਡ ਕੀਤਾ ਸਾਡੇ ਨਾਲ?
ਸਿਗਨੇਚਰ, ਹਾਂਜੀ। ਹਾਂਜੀ, ਦਿਖਾਇਆ ਸੀਗਾ ਜੀ। ਅਤੇ ਉਹ ਅੱਗੋਂ ਧਮਕੀ ਦਿੰਦੇ, ਤੁਸੀਂ ਸਾਡਾ ਕੀ ਕਰ ਲਓਗੇ, ਵੀ ਪੁਲਿਸ ਵੀ ਸਾਡੀ ਆਪਦੀ, ਸਾਰਾ ਕੁਛ, ਅਸੀਂ ਵਕੀਲ ਆਂਗੇ ਇੱਦਾਂ।
ਤੁਸੀਂ ਭਾਜੀ, ਤੁਹਾਡੀ ਤਾਂ ਅਸੀਂ ਵੀਡੀਓ ਵੀ ਦੇਖੀ ਆ, ਮੈਂ ਉਧਰ ਜਾਣਾ ਕਿ ਤੁਹਾਡੀ ਵੀਡੀਓ ਵੀ ਸੀਗੀ, ਤੁਸੀਂ ਤਾਂ ਇੰਨੇ ਅੱਕ ਗਏ, ਤੁਸੀਂ ਆਪਣੇ ਆਪ ਤੇ ਤੇਲ ਵੀ ਪਾ ਲਿਆ। ਕੀ ਤੁਹਾਡੇ ਨਾਲ ਕਿੰਨੇ ਦੀ ਠੱਗੀ ਹੋਈ, ਕਿੱਦਾਂ ਕਿੱਦਾਂ ਹੋਈ?
ਮੇਰੇ ਨਾਲ 8.5 ਲੱਖ ਦੀ ਠੱਗੀ ਹੋਈ ਜੀ।
8.5 ਲੱਖ ਦੀ।
ਹਾਂਜੀ, ਚੈੱਕ ਥਰੂ ਦਿੱਤਾ ਸੀ।
ਕੈਸ਼ ਦਿੱਤਾ ਸੀ ਕਿ ਕਿਵੇਂ ਦਿੱਤਾ? ਚੈੱਕ ਥਰੂ ਦਿੱਤਾ।
ਹਾਂਜੀ।
ਤੇ ਵਾਅਦਾ ਕੀ ਕੀਤਾ ਸੀ ਉਹਨਾਂ ਨੇ?
ਵਾਅਦਾ ਕੀਤਾ ਸੀ 1.5 ਮਹੀਨੇ 'ਚ ਕਹਿੰਦਾ ਬਾਹਰ ਭੇਜ ਦੂੰਗਾ ਜੀ, ਅਤੇ ਭੇਜਿਆ ਕੋਈ ਨਹੀਂ ਸੀ ਅਤੇ ਮੈਂ ਫਿਰ 8 ਮਹੀਨਿਆਂ ਬਾਅਦ ਇਹ ਕੰਮ ਕਦਮ ਚੱਕਿਆ ਸੀ ਮੈਂ।
ਸਹੀ ਹੈ। ਤੇ ਕੀ ਹੁਣ ਕੀ ਹੋਇਆ ਇਸ ਤੋਂ ਬਾਅਦ ਕੀ?
ਹੁਣ ਉਹ ਨਾ ਉਹਦਾ ਫੋਨ ਲੱਗਦਾ ਜੀ, ਨਾ ਘਰੇ ਹੈ ਜੀ ਉਹ।
ਤੁਹਾਨੂੰ ਘਰ ਦਾ ਪਤਾ, ਤੁਹਾਡੇ ਕੋਲ ਆਧਾਰ ਕਾਰਡ ਵੀ ਉਹਦਾ?
ਹਾਂਜੀ, ਸਾਰਾ ਕੁਛ ਹੈਗਾ ਜੀ ਮੇਰੇ ਕੋਲ।
ਸਹੀ ਹੈ।
ਮੇਰੇ ਕੋਲ ਐਗਰੀਮੈਂਟ ਵੀ ਕੀਤਾ ਸੀ ਉਹਨੇ ਮੇਰੇ ਨਾਲ ਵੀ ਮੈਂ ਇੰਨੇ ਚਿਰ 'ਚ ਤੁਹਾਡੇ ਵਾਪਸ ਕਰ ਦਾਂਗਾ ਪੈਸੇ।
ਜਿਹੜੀ ਤੁਹਾਡੀ ਪਿਛਲੇ ਸੁਲਾਹ ਹੋਈ, ਉਹ ਕਿੰਨੇ ਚਿਰ ਚ ਕਿਹਾ ਸੀ, ਕਦੋਂ ਕਿਹਾ ਸੀ?
ਉਹ ਪਿਛਲੇ ਮਹੀਨੇ ਆਪਣੇ ਪੰਜਵੇਂ ਮਹੀਨੇ 'ਚ ਹੋਈ ਸੀ।
ਪੰਜਵੇਂ ਮਹੀਨੇ ਚ ਹੋਈ।
ਹਾਂਜੀ।
ਠੀਕ ਹੈ। ਤੇ ਉਹ ਤੋਂ ਬਾਅਦ ਫਿਰ ਨਹੀਂ ਕੋਈ ਗੱਲ ਹੋਈ?
ਨਾ ਜੀ, ਫਿਰ ਨਹੀਂ ਗੱਲ ਹੋਈ ਜੀ, ਫੋਨ ਬੰਦ ਨਹੀਂ ਜੀ ਉਹਨਾਂ ਦੀ।
ਠੀਕ ਹੈ। ਅੱਛਾ, ਇਹਨਾਂ ਸਾਰਿਆਂ ਨੂੰ ਜਿਹੜੇ ਲੈ ਕੇ ਆਏ ਨੇ ਉਹ ਵੀ ਸਾਡੇ ਨਾਲ ਆ ਸਿੰਘ ਸਾਹਿਬ।
ਹਾਂਜੀ।
ਸਿੰਘ ਸਾਹਿਬ, ਕੀ ਨਾਮ ਹੈ ਤੁਹਾਡਾ?
ਮਲੂਕ ਸਿੰਘ ਜੀ।
ਤੁਸੀਂ ਇਹਨਾਂ ਸਾਰਿਆਂ ਨੂੰ ਲੈ ਕੇ ਆਏ ਹੋ, ਤੁਹਾਨੂੰ ਕਿਹਨੇ ਦੱਸ ਪਾਈ ਵੀ ਇੱਥੇ ਡਿਪਟੀ ਮੇਅਰ ਦੇ ਆਫਿਸ ਜਾਣਾ ਆ, ਫਿਰ ਉਸ ਤੋਂ ਬਾਅਦ ਤੁਹਾਡਾ ਹੱਲ ਹੋ ਸਕਦਾ?
ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਿਪਟੀ ਮੇਅਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਤੋਂ ਇੱਕ ਮਹੀਨਾ ਪਹਿਲਾਂ ਮੈਂ 17 ਬੱਚਿਆਂ ਦਾ ਜੋ ਕੇਸ ਲੈ ਕੇ ਆਇਆ ਸੀ, ਉਹਨਾਂ ਵਿੱਚੋਂ 5 ਬੱਚਿਆਂ ਦਾ ਜਿਹੜੀ ਆ ਛੇਤੀ ਜਿਹੜਾ ਹੱਲ ਹੋ ਚੱਲਿਆ ਵਾ। ਅਤੇ ਇਹਨਾਂ ਨੇ ਮੇਰੀ ਵੀਡੀਓ ਵਗੈਰਾ ਵੇਖੀ ਫੇਸਬੁੱਕ 'ਤੇ ਅਤੇ ਉੱਥੋਂ ਨੰਬਰ ਲੈ ਕੇ ਮੈਨੂੰ ਫੋਨ ਕੀਤਾ ਅਤੇ ਭਾਜੀ ਸਾਡੇ ਨਾਲ ਜਿਹੜੀ ਠੱਗੀ ਹੋ ਚੁੱਕੀ ਆ। ਜਿਵੇਂ ਡਿਪਟੀ ਮੇਅਰ ਜੀ ਨੇ ਦੱਸਿਆ ਜੀ, ਕੁਲਵਿੰਦਰ ਸਿੰਘ ਫਰਾਂਸ, ਯਾਦਵਿੰਦਰ ਫਰਾਂਸ ਅਤੇ ਆਪਣੇ ਨਾਲ ਜੁੜੇ ਹੋਏ ਨੇ। ਉਹਨਾਂ ਨੇ ਕਿਹਾ ਜੀ ਅਤੇ ਉੱਥੇ ਲੈ ਕੇ ਜਾਓ ਅਤੇ ਅਸੀਂ ਅੱਜ ਤਾਂ ਇੱਥੇ ਲੈ ਕੇ ਆਏ ਹਾਂ ਅਤੇ ਇਹਨਾਂ ਦਾ ਹੱਲ ਕਰਾਉਣ ਵਾਸਤੇ।
ਜੀ, ਸਹੀ ਹੈ। ਤੁਹਾਨੂੰ ਲੱਗਦਾ ਵੀ ਇਹ ਇਹਨਾਂ ਦੇ ਲਈ ਕੋਈ ਮੋਰਚਾ ਖੋਲ੍ਹਣਾ ਪਊਗਾ ਜਾਂ ਹੱਲ ਹੋ ਜਾਊਗਾ?
ਮੈਂ ਜਿਹੜਾ ਇਹਨਾਂ ਦਾ ਏਜੰਟ ਆ ਉਸ ਨੂੰ ਇੱਕ ਗੱਲ ਦੱਸ ਦੇਣਾ ਚਾਹੁੰਦਾ, ਅਤੇ ਜਿਹੜੀ ਵੀ ਤੂੰ ਖੁੱਡ 'ਚ ਵੜਨਾ ਵਾ ਅਤੇ ਵੜ ਜਾ। ਜਦੋਂ ਕੁਲਵਿੰਦਰ ਸਿੰਘ ਫਰਾਂਸ, ਯਾਦਵਿੰਦਰ ਫਰਾਂਸ, ਅਮਰੀਕ ਸਿੰਘ ਸਪੇਨ ਅਤੇ ਡਿਪਟੀ ਮੇਅਰ ਜੀ ਜਦੋਂ ਵੱਡੇ ਅਫਸਰ ਸਾਡੇ ਨਾਲ ਨੇ ਅਤੇ ਮਲੂਕ ਸਿੰਘ ਭਾਗੋਵਾਲੀ ਦੇ ਨਾਂ 'ਤੇ ਗਲਫ ਦੇ ਵਿੱਚ ਸਾਰੇ ਜਾਣਦੇ ਨੇ, ਅਤੇ ਅਸੀਂ ਪਾਕਿਸਤਾਨ 'ਚੋਂ ਬੰਦੇ ਲੱਭ ਲਿਆਂਦੇ ਜਾਂ ਸਪੇਨ ਦੇ ਵਿੱਚੋਂ ਬੰਦੇ ਲੱਭ ਕੇ ਲਿਆਂਦੇ ਜਾਂ ਦੁਬਈ ਦੇ ਜੇਲ੍ਹਾਂ ਵਿੱਚੋਂ ਜੇ ਬੰਦੇ ਛੁਡਾ ਸਕਦੇ ਹਾਂ, ਤੇ ਤੈਨੂੰ ਲੱਭਣਾ ਸਾਡੇ ਵਾਸਤੇ ਔਖਾ ਨਹੀਂ ਆ।
ਜੀ
ਅਸੀਂ ਛੇਤੀ ਲੱਭਾਂਗੇ। ਸਾਡੀਆਂ ਨਿਹੰਗ ਜਥੇਬੰਦੀਆਂ ਜੇ ਪਿਆਰ ਨਾਲ ਮੰਨ ਜਾਏਗਾ ਤਾਂ ਚੰਗੀ ਗੱਲ ਆ, ਨਹੀਂ ਤੇ ਤੇਰੇ ਘਰ ਦੇ ਮੂਹਰੇ ਧਰਨਾ ਲਾਵਾਂਗੇ।
ਜੀ, ਬਹੁਤ ਬਹੁਤ ਸ਼ੁਕਰੀਆ। ਤੁਸੀਂ ਦੇਖੋ ਵੀ ਇਹ ਸਾਰੇ ਜਿਹੜੇ ਨੇ ਇਹ ਠੱਗੇ ਹੋਏ ਨੇ, ਪਰ ਠੱਗੜਿਆਂ ਤੋਂ ਬਾਅਦ ਜਦੋਂ ਕੋਈ ਹੱਥ ਫੜਦਾ ਫਿਰ ਉਹ ਗੱਲ ਬਣਦੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਹਨਾਂ ਦਾ ਮਸਲਾ ਕਿੱਦਾਂ ਹੱਲ ਹੁੰਦਾ। ਮੈਂ ਜਤਿੰਦਰ ਸਿੰਘ ਖਹਿਰਾ, ਕੈਮਰਾਮੈਨ ਮੋਨੂ ਦੇ ਨਾਲ, ਜਲੰਧਰ ਮਿਊਨਿਸਪਲ ਕਾਰਪੋਰੇਸ਼ਨ ਆਫਿਸ ਤੋਂ।